ਹੈਲੋ।
ਹੈਲੋ।
ਹਾਂਜੀ।
ਪ੍ਰਧਾਨ ਜੀ, ਮਾਲਵਿੰਦਰ ਸਿੱਧੂ ਬੋਲਦਾ ਜੀ, ਪੱਤਰਕਾਰ।
ਹਾਂਜੀ, ਹਾਂਜੀ।
ਇੱਕ ਮੈਂ ਇਹ ਜਾਣਨਾ ਚਾਹੁੰਦਾ ਸੀ ਜੀ, ਉਹ ਚੈਨਲ ਲਈ ਤੁਹਾਡੀ ਬਾਈਟ ਲੈਣੀ ਸੀ।
ਹਾਂ।
ਵੀ ਜਿਹੜਾ ਇਹ ਵਿਵਾਦ ਹੋਇਆ ਕੱਲ੍ਹ, ਉਹ ਲੜਕੀ ਨੇ ਮੰਨ ਲਓ ਉਹਦੇ ਕੰਗਣਾ ਰਣੌਤ ਦੇ ਇੱਕ ਥੱਪੜ ਮਾਰਿਆ ਹੈਗਾ।
ਹਾਂਜੀ, ਹਾਂਜੀ।
ਇਹ ਵਿਸ਼ੇ ਤੇ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹਦੇ ਤਾਂ ਇਹੀ ਹੈਗਾ ਵੀ ਗੁੱਸਾ ਤਾਂ ਫਿਰ ਮਤਲਬ ਜਦੋਂ ਕੋਈ ਕਿਸੇ ਦੇ ਖਿਲਾਫ ਬੋਲੂ ਜਾਂ ਕਿਸੇ ਕੰਮ ਵਾਲੇ ਜਾਂ ਕੌਮ ਦੇ ਜਾਂ ਧਰਮ ਦੇ, ਉਹ ਲੋਕਾਂ ਨੂੰ ਫਿਰ ਗੁੱਸਾ ਤਾਂ ਆਉਂਦਾ ਹੈ।
ਜੀ।
ਸਾਲ ਅੰਦੋਲਨ ਚੱਲਿਆ ਦਿੱਲੀ ਦੇ ਵਿੱਚ।
ਜੀ।
92% ਲੋਕਾਂ ਨੇ ਸਾਡੀ ਹਮਾਇਤ ਕਰੀ ਹੈ।
ਜੀ।
ਮਤਲਬ ਫੰਡ ਵੀ ਦਿੱਤਾ ਹੈ, ਸਾਨੂੰ ਰਾਸ਼ਨ ਵੀ ਭੇਜਿਆ, ਸਾਰਾ ਕੁਝ ਮਦਦ ਵੀ ਕਰੀ ਹੈ, ਜੋ ਕੁਝ ਵੀ ਹੈ। ਤੇ ਇਹਨੇ ਬਿਆਨ ਦਿੱਤਾ ਵੀ 100-100 ਰੁਪਇਆ ਲੈ ਕੇ ਬੁੜੀਆਂ ਇੱਥੇ ਜਾਂਦੀਆਂ ਨੇ। ਉਹ ਪਰਿਵਾਰ ਹੁਣ ਸਾਰਾ ਉੱਥੇ ਸੀ।
ਜੀ।
ਉੱਥੇ ਦੀ ਜਦੋਂ ਮੌਕੇ ਤੇ ਮਿਲ ਗਿਆ, ਗੁੱਸਾ ਆਈ ਜਾਂਦਾ ਹੈਗਾ ਤੇ ਮਤਲਬ ਘਟਨਾ ਵਾਪਰ ਗਈ।
ਜੀ।
ਉਹਨੂੰ ਘਟਨਾ ਨੂੰ ਕਰਨਾ ਤਾਂ ਕੰਟਰੋਲ ਚਾਹੀਦਾ ਸਰਕਾਰਾਂ ਨੂੰ, ਉਲਟਾ ਉਹ ਕੁੜੀ ਤੇ ਫੜ ਕੇ ਪਰਚਾ ਦਰਜ ਕਰਦੀ ਆ ਪੁਲਿਸ, ਪੰਜਾਬ ਪੁਲਿਸ।
ਜੀ।
ਮੈਂ ਤਾਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ, ਜੇ ਥੱਪੜ ਦੀ ਬਾਤ ਤੋਂ 751 ਬਣਦੀ ਹੁੰਦੀ ਹੈ, ਕਿਉਂ ਰੋਜ਼ ਜੱਟਾਂ ਦਾ ਚੱਲਦਾ ਹੀ ਆਪਣਾ ਪਿੰਡਾਂ ਦੇ ਵਿੱਚ।
ਜੀ।
ਜੇ ਥੱਪੜ ਨਾਲ ਝਰੀਟ ਵੱਜ ਜਾਵੇ, 23-24 ਹੁੰਦੀ ਹੈ।
ਜੀ।
ਹੁਣ ਜੇ ਇਦੂੰ ਗਾਹਾਂ ਵਧਾ ਕੇ ਸਰਕਾਰ ਕੋਈ ਪਰਚਾ ਦਰਜ ਕਰੂਗੀ ਤਾਂ ਪੰਜਾਬ ਸਰਕਾਰ ਮਰਿਆ ਸੱਪ ਆਪਦੇ ਗਲ ਪਾਊਗੀ।
ਜੀ।
ਤੇ ਸਾਡੀ 9 ਤਰੀਕ ਦੀ ਮੀਟਿੰਗ ਆ ਮੋਰਚੇ ਦੀ, ਅਸੀਂ ਉਹ ਗੁੜੀਆ ਦੇ ਨਾਲ ਖੜੇ ਆ, ਮਤਲਬ ਪਰਿਵਾਰ ਨਾਲ ਖੜੇ ਆਂਗੇ, ਜੱਟ ਉਹਨਾਂ ਦੀ ਮਦਦ ਕਰਾਂਗੇ।
ਜੀ, ਇਹ ਪ੍ਰਧਾਨ ਜੀ ਇਦਾਂ ਸੀ, ਜਿਹੜੇ ਤਾਂ ਮੰਨ ਲਓ ਕਿਸਾਨ ਹੁਣ ਬੈਠੇ ਨੇ ਮੋਰਚਿਆਂ 'ਚ, ਉਹਨਾਂ ਨੇ ਤਾਂ ਪੂਰਾ ਸਾਥ ਦਿੱਤਾ ਹੈਗਾ ਉਸ ਲੜਕੀ ਦਾ, ਤੇ ਦੂਸਰੇ ਫੋਰਮ ਵੱਲੋਂ ਜਿਹੜੀ ਬਿਆਨਬਾਜ਼ੀ ਹੈ ਜਾਂ ਉਹਦੀ ਹਮਾਇਤ ਹੈ, ਉਹ ਘੱਟ ਦੇਖਣ ਨੂੰ ਮਿਲੀ ਹੈ।
ਨਹੀਂ, ਨਹੀਂ, ਬਿਆਨ ਸਾਡੇ ਸਾਰੇ ਲੀਡਰਾਂ ਦੇ ਆ ਗਏ, ਮੈਂ ਵੀ ਦੇਖੇ ਨੇ।
ਜੀ।
ਫਿਰ ਜਿਹੜਾ ਫੈਸਲਾ ਲੈਂਦੇ ਹੁੰਦੇ ਆ, ਅਸੀਂ ਮੀਟਿੰਗ 'ਚ ਲੈਂਦੇ ਹੁੰਦੇ ਆ।
ਜੀ।
ਮੇਰੀ ਗੱਲ ਚਲੋ, ਉਹ ਫੋਰਮ ਦੇ ਨਾਲ ਤਾਂ ਜਥੇਬੰਦੀ, ਉਹ ਪਰਿਵਾਰ ਜੁੜਿਆ ਹੋਇਆ ਸੀ ਨਾ।
ਜੀ।
ਉਹਨਾਂ ਤੋਂ ਕੋਈ ਫੈਸਲਾ ਲੈਣ ਦੀ ਲੋੜ ਨਹੀਂ, ਕੋਈ ਤੁਰਤ ਜਾਣਾ ਪਊਗਾ।
ਨਹੀਂ, ਚਲੋ, ਉਸ ਅੰਦੋਲਨ ਦੇ ਦੌਰਾਨ ਉਦੋਂ ਤਾਂ ਤੁਸੀਂ ਸਾਰੀ ਜਥੇਬੰਦੀਆਂ ਬੈਠੀਆਂ ਸੀ।
ਹਾਂ, ਹਾਂ, ਮਤਲਬ ਅਸੀਂ ਕਰਾਂਗੇ, ਪਰਸੋਂ ਨੂੰ ਮੀਟਿੰਗ ਹੈ ਸਾਡੀ।
ਜੀ।
ਗੱਲਬਾਤ ਸਾਡੀ ਚੱਲੀ ਜਾਂਦੀ ਹੈਗੀ। ਮੈਂ ਤੁਹਾਨੂੰ ਕਹਿੰਦਾ ਵੀ ਜੱਚ ਕੇ ਖੜਾਂਗੇ, ਗੁੱਡੀ ਗੁਰਿੰਦਰ ਕੌਰ ਕੀ ਉਹਦਾ ਨਾਮ, ਮਤਲਬ ਤੇ ਹਾਂ, ਨਾਲ ਖੜਾਂਗੇ ਅਸੀਂ ਜੱਚ ਕੇ ਪਰਿਵਾਰ ਦੇ ਨਾਲ, ਸਾਨੂੰ ਕਿੱਡਾ ਵੀ ਮਰਜ਼ੀ ਅੰਦੋਲਨ ਲੜਨਾ ਪਏ।
ਜੀ। ਜੀ।
ਇੱਕ ਤਾਂ ਉਹਦਾ ਪਰਚਾ ਕੈਂਸਲ ਕਰਾਵਾਂਗੇ, ਇੱਕ ਉਹਨੂੰ ਨੌਕਰੀ ਤੇ ਬਹਾਲ ਕਰਾਵਾਂਗੇ, ਇਹ ਪੂਰਾ ਜ਼ੋਰ ਲਾਵਾਂਗੇ।
ਕੁਝ ਬੁੱਧੀਜੀਵੀ ਇਹ ਵੀ ਕਹਿੰਦੇ ਨੇ ਵੀ ਉਹ ਹੁਣ ਕੰਗਣਾ ਰਣੌਤ ਜਿਹੜੀ ਉਹ ਮੈਂਬਰ ਪਾਰਲੀਮੈਂਟ ਹੈ, ਵੀ ਇੱਕ ਮੈਂਬਰ ਪਾਰਲੀਮੈਂਟ ਦੇ ਜਾਂ ਸਿਕਿਉਰਿਟੀ ਫੋਰਸਸ ਵੱਲੋਂ ਇਸ ਤਰ੍ਹਾਂ ਦਾ ਐਕਸ਼ਨ ਕਰਨਾ ਗਲਤ ਹੈ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹਨੂੰ ਬੋਲਣ ਦਾ ਕਿਵੇਂ ਅਧਿਕਾਰ ਦਿੱਤਾ ਵੀ ਸਾਡੇ ਖਿਲਾਫ ਬੋਲੀ ਜਾਣ? ਮਤਲਬ ਉਹ ਸਿਰਫ ਮਤਲਬ ਜਿਵੇਂ ਕਰ ਇਹ ਸਾਡੇ ਬਾਰੇ ਕੋਈ ਜਾਣਦਾ ਨਹੀਂ, ਆਪਣੇ ਪੰਜਾਬੀਆਂ ਬਾਰੇ ਵੀ ਕਦੋਂ ਲੰਡਨ ਦੇ ਵਿੱਚ ਊਧਮ ਸਿੰਘ ਗਿਆ, ਹੋਰ ਘਟਨਾ ਵਾਪਰੀਆਂ, ਕਿੰਨੀਆਂ ਵਾਪਰੀਆਂ ਨੇ, ਪਤਾ ਨਹੀਂ, ਜਾਣਦੇ ਨਹੀਂ ਇਹ।
ਜੀ।
ਵੀ ਮਰਦ ਕੌਮ ਹੈ, ਲੜਨ ਵਾਲੀ ਕੌਮ ਹੈ, ਉਹਦੇ ਖਿਲਾਫ ਕਿਵੇਂ ਕਹਾ ਲੂ? ਹਾਂ, ਕੋਈ ਬੰਦੇ ਨੇ ਗਲਤ ਕੰਮ ਕਰਿਆ ਹੋਵੇ, ਕਹਿ ਦੇ।
ਜੀ।
ਅਸੀਂ ਸੰਘਰਸ਼ ਲੜਦੇ ਹਾਂ, ਅਸੀਂ ਮੰਗਾਂ ਮਨਾਉਂਦੇ ਹਾਂ।
ਤਿੰਨ ਕਾਲੇ ਕਾਨੂੰਨ ਆਏ ਨੇ, ਮੋਦੀ ਤਾਂ ਮਾਫੀ ਮੰਗ ਸਕਦਾ ਤੇ ਕੰਗਣਾ ਸਾਨੂੰ ਪੁੱਠਾ ਬੋਲ ਸਕਦੀ ਹੈ।
ਜੀ।
ਜੇ ਪ੍ਰਧਾਨ ਮੰਤਰੀ ਉਹਦਾ, ਜੇ ਕਹੀਏ ਲੀਡਰ ਉਹਦਾ ਗੁਰੂ ਕਹਿ ਦਈਏ, ਉਹ ਤਾਂ ਮਾਫੀ ਮੰਗਦਾ ਹੈ ਕਿਸਾਨਾਂ ਤੋਂ।
ਜੀ।
ਵੀ ਮੈਂ ਮਾਫ ਚਾਹੁੰਦਾ ਵੀ ਸੋ ਸਮਝਾ ਨਹੀਂ ਸਕਿਆ ਜੀ, ਮਤਲਬ ਕਾਨੂੰਨ ਵਾਪਸ ਲੈਣਾ, ਤੇ ਉਹ ਪੁੱਠਾ ਬੋਲਦੀ ਆ, ਉਹ ਕਿਵੇਂ ਫਿਰ ਬਖਸ਼ੀ ਜਾਊ?
ਜੀ।
ਹਾਂ।
ਉਹਨਾਂ ਨੇ ਇਸ ਮੰਨ ਲਓ ਥੱਪੜ ਦੇ ਘਟਨਾਕ੍ਰਮ ਨੂੰ ਖਾਲਿਸਤਾਨ ਜਾਂ ਆਤੰਕਵਾਦ ਨਾਲ ਵੀ ਜੋੜ ਕੇ ਦੇਖਿਆ ਮੈਂਬਰ ਪਾਰਲੀਮੈਂਟ ਨੇ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹ ਅਸੀਂ ਦੇਖਦੇ ਹਾਂ ਕਿ ਇਹ ਮਤਲਬ ਇਹਨਾਂ ਦੇ ਗੁੰਡੇ ਜਾਂ ਕਹਿ ਦਈਏ ਇਹਨਾਂ ਦੇ ਵਰਕਰ ਭਾਰਤੀ ਜਨਤਾ ਪਾਰਟੀ ਦੇ ਮੁਸਲਮਾਨਾਂ ਨਾਲ ਕੀ ਵਤੀਰਾ ਕਰਦੇ ਨੇ।
ਜੀ।
ਔਰਤਾਂ ਨੂੰ ਨੰਗੀਆਂ ਕਰਕੇ ਘੁਮਾਉਂਦੇ ਨੇ, ਕੋਈ ਮੁਸਲਮਾਨ ਗਾਂ ਲਈ ਜਾਂਦਾ ਫੜ ਕੇ ਉਹਨੂੰ ਕੁੱਟ ਕੇ ਮਾਰ ਦਿੰਦੇ ਨੇ, ਕੁਛ ਵੀ ਹੈ।
ਜੀ।
ਉਹ ਉਹਨਾਂ ਨਾਲ ਉਹ ਮਤਲਬ ਅੱਤਵਾਦੀ ਨਹੀਂ ਹੈਗੇ?
ਜੀ।
370 ਧਾਰਾ ਤੋੜਤੀ, ਮੈਂ ਤਾਂ ਸਰਕਾਰ ਨੂੰ ਅੱਤਵਾਦੀ ਕਹਿਣਾ, ਇੱਕ ਸਟੇਟ ਦੇ ਮੌਲਿਕ ਅਧਿਕਾਰ ਹੀ ਖੋਹ ਲਏ।
ਜੀ।
ਮਤਲਬ ਜੋ ਸਾਨੂੰ ਅੱਤਵਾਦੀ ਜਾਂ ਨਕਸਲੇਟ ਕਹਿਣਗੇ, ਮੈਂ ਤਾਂ ਸਾਰੀ ਪਾਰਟੀ ਨੂੰ ਅੱਤਵਾਦੀ ਗਿਣਦਾ ਇਹਨੂੰ, ਮਤਲਬ ਭਾਰਤੀ ਜਨਤਾ ਪਾਰਟੀ ਹੈ।
ਜੀ।
ਹਾਂ।
ਸੋ ਅਖੀਰ ਦੇ ਵਿੱਚ ਤੁਸੀਂ ਇਹ ਮੰਨ ਲਓ ਕਿਹਾ ਵੀ 9 ਤਰੀਕ ਨੂੰ ਮੀਟਿੰਗ ਹੈ, ਉਸ ਦੇ ਵਿੱਚ ਇਸ ਦਾ ਫੈਸਲਾ ਤੁਸੀਂ ਕਰੋਗੇ, ਅਗਲੇ ਐਕਸ਼ਨ?
ਸਮਝ ਲਓ ਐਕਸ਼ਨ ਤਾਂ ਕਰਾਂਗੇ ਕਰਾਂਗੇ, ਤਾਂ ਫੈਸਲਾ ਹੋ ਹੀ ਗਿਆ ਸਮਝ ਲਓ।
ਅੱਛਾ ਜੀ।
ਵੀ ਐਕਸ਼ਨ ਕੀ ਕਰਨਾ ਹੈ, ਉਹ ਤੇ ਕਰਾਂਗੇ।
ਜੀ।
ਐਕਸ਼ਨ ਤਾਂ ਹੋਊਗਾ ਹੋਊਗਾ, ਵੀ ਕਰਨਾ ਕਹੇ ਜਾਂ ਕੀ ਕਰਨਾ ਹੈ ਕਹੇ ਜਾਂ ਉਹ ਜਿਹਾ ਉੱਥੇ ਰੱਖਾਂ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਪ੍ਰਧਾਨ ਜੀ ਰੁਲਦੂ ਮਾਨਸਾ ਜੀ, ਧੰਨਵਾਦ।